ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਕਿ ਜਿਹੜੀ ਕਲੋਜ਼ਿੰਗ ਹੋਈ ਸੀ ਇੰਡੀਆਨਾ ਦੇ ਵਿੱਚ। ਇਹ ਦੇਖ ਸਕਦੇ ਹੋ, 5 bedroom, 3 bathrooms, around 3500 square feet built ਸੀ, $490,000 ਦੀ। ਐਂਡ ਇਸ ਫਾਈਲ ਦੇ ਵਾਸਤੇ ਕਲਾਇੰਟ ਨੇ 21% ਡਾਊਨ ਪੇਮੈਂਟ ਦਿੱਤੀ ਸੀ ਐਂਡ ਮੰਥਲੀ ਲਾਇਬਿਲਿਟੀ ਇਹਦੀ ਸਿਰਫ $68 ਸੀ। ਮਤਲਬ ਕਿ ਜਿਹੜੇ ਇਹਦੇ ਕ੍ਰੈਡਿਟ ਕਾਰਡ ਪੇਮੈਂਟਸ, ਕੋਈ ਕਾਰ ਲੋਨਸ ਨਹੀਂ ਸੀ, ਸਿਰਫ $68 ਮਿਨੀਮਮ ਲਾਇਬਿਲਿਟੀ ਸੀ ਇਹਦੀ। ਐਂਡ ਇੱਕੋ ਹੀ ਬਾਰੋਅਰ ਸੀ ਫਾਈਲ ਦੇ ਉੱਤੇ ਐਂਡ ਕਰੈਡਿਟ ਸਕੋਰ ਦਾ 762 ਸੀ। ਇਹਦੀ household income $77,000 based on ਜੋ ਇਹਦੇ ਬੈਂਕ ਸਟੇਟਮੈਂਟ ਸੀ, ਨਾ ਕਿ ਜੋ ਉਹਦੇ ਟੈਕਸ ਦੇ ਉੱਤੇ, ਪਰ ਜੋ ਬੈਂਕ ਸਟੇਟਮੈਂਟ ਉਹਨੇ ਪ੍ਰੋਵਾਈਡ ਕੀਤੀਆਂ, ਉਹਦੀ ਇਨਕਮ 77,000 ਸੀ। ਐਂਡ ਇਹ ਟਰੱਕ ਡਰਾਈਵਰ ਸੀ ਐਂਡ ਇਹਦੇ property taxes nearly $4,000 and home insurance $600. $600 very low C compared to New York ਦੇ ਵਿੱਚ ਆਪਾਂ ਜੋ ਦੇਖਨੇ ਆ। ਐਂਡ ਜੋ ਲੋਨ ਪ੍ਰੋਗਰਾਮ ਉਹਨੇ ਯੂਜ਼ ਕੀਤਾ ਹੈ, ਉਹਦੇ ਵਾਸਤੇ ਸਾਨੂੰ ਬੈਂਕ ਸਟੇਟਮੈਂਟ ਲੋਨ ਵਾਸਤੇ ਸਾਨੂੰ 720 ਕਰੈਡਿਟ ਸਕੋਰ ਚਾਹੀਦੇ ਨੇ ਐਂਡ ਉਹਦੇ ਕੋਲ 762 ਸੀ। ਸਾਨੂੰ ਡਾਊਨ ਪੇਮੈਂਟ 20% ਚਾਹੀਦੀ ਸੀ ਐਂਡ ਉਹਨੇ 21% ਡਾਊਨ ਪੇਮੈਂਟ ਦਿੱਤੀ ਹੈ। ਓਕੇ, ਐਂਡ ਅਗੇਨ ਉਹਨੇ ਕੋਈ ਟੈਕਸ ਰਿਟਰਨ ਨਹੀਂ ਸਾਨੂੰ ਪ੍ਰੋਵਾਈਡ ਕੀਤਾ, ਸਿਰਫ ਉਹਨੇ ਬੈਂਕ ਸਟੇਟਮੈਂਟਸ ਪ੍ਰੋਵਾਈਡ ਕੀਤੀਆਂ 24 ਮਹੀਨੇ ਦੀਆਂ ਐਂਡ ਆਪਾਂ ਉਹਦੇ ਪਰਸੈਂਟੇਜ ਯੂਜ਼ ਕੀਤੇ ਨੇ ਕਿ ਕਿੰਨੀ ਉਹਦੀ ਇਨਕਮ ਬਣ ਰਹੀ ਸੀ, $77,000। ਓਕੇ, ਇਹਦੇ ਵਿੱਚ ਨੈਗੇਟਿਵ ਚੀਜ਼ ਇਹ ਲੋਨ ਪ੍ਰੋਗਰਾਮ ਦੇ ਵਿੱਚ ਹੈਗੀ ਕਿ ਜਿਹੜੀ ਕਲੋਜ਼ਿੰਗ ਕੋਸਟ ਹੈ ਥੋੜੀ ਹਾਇਰ ਹੁੰਦੀ ਹੈ ਕਿਉਂਕਿ ਨਾਨ QM loan ਹੈਗਾ, right, and borrower paid compensation ਹੁੰਦਾ ਹੈਗਾ। ਸੋ ਇਹ ਤੁਸੀਂ ਦੇਖ ਸਕਦੇ ਹੋ ਤੁਹਾਡੀ CD ਦੇ ਉੱਤੇ ਆਪਾਂ ਇੰਟਰਸਟ ਰੇਟ ਲਾਕ ਕੀਤਾ ਸੀ 6.75 ਦਾ ਐਂਡ ਇਹਦੀ ਪ੍ਰਿੰਸੀਪਲ ਐਂਡ ਇੰਟਰਸਟ ਬਣਿਆ ਸੀ ਨੀਅਰਲੀ $2500, ਪਲੱਸ ਉਹਦੇ $380 ਉਹਦੇ Escrow ਅਕਾਊਂਟ ਦੇ ਵਿੱਚ ਵੀ ਸੀ ਕਿ ਜਦੋਂ ਤੁਹਾਡੇ property taxes and home insurance due ਹੋਏਗੀ, ਉਹ ਇਸ ਅਕਾਊਂਟ 'ਚ ਨਿਕਲਣਗੇ। ਸੋ ਟੋਟਲ ਉਹਦੀ ਮੰਥਲੀ ਪੇਮੈਂਟ ਆ ਰਹੀ ਸੀ 2870। ਓਕੇ, ਕਲੋਜ਼ਿੰਗ ਕੋਸਟ ਉਹਨੂੰ 16,000 ਪਈ ਹੈ। ਉਹਦੇ ਵਿੱਚ ਸੈਕਸ਼ਨ A ਦੇ ਵਿੱਚ 9000 ਤੇ ਉਹਨੂੰ ਇਹੀ ਪੈ ਗਿਆ ਕਿ ਜੋ ਅੰਡਰਰਾਈਟਿੰਗ ਫੀਸ ਤੇ ਨਾਰਮਲੀ ਹੁੰਦੀ ਹੈ, ਪਲੱਸ ਉਹਨੇ ਬਾਰੋਅਰਸ ਪੇਡ ਕੰਪ ਸੀ, ਉਹਨੇ $7600 ਉਹ ਵੀ ਪੇ ਕੀਤਾ, ਟੋਟਲ 9200। Then ਜੋ ਸਰਵਿਸਿਜ਼ ਉਹਨੇ ਨਹੀਂ ਸ਼ਾਪ ਕੀਤੀਆਂ, ਜੋ ਅਪਰੇਜ਼ਲ ਫੀਸ ਸੀ ਐਂਡ ਅਦਰਸ, ਉਹ ਦੇਖ ਸਕਦੇ ਹੋ ਅਰਾਊਂਡ $800 ਉਹ ਸੀ ਉਹਦੀ। ਟਾਈਟਲ ਨੇ ਉਹਨੂੰ ਚਾਰਜ ਕੀਤਾ, ਜੋ ਟਾਈਟਲ ਕੰਪਨੀ ਸੀ, ਟਾਈਟਲ ਸਰਚ ਵਾਸਤੇ ਨੀਅਰਲੀ $1200 there. Okay, recording fees ਬਹੁਤ ਲੋ ਸੀ ਇੰਡੀਆਨਾ ਦੇ ਵਿੱਚ, ਓਨਲੀ $110। ਨਿਊਯਾਰਕ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਥਾਊਜ਼ੈਂਡਸ ਆਫ ਡਾਲਰਸ ਹੁੰਦੀਆਂ ਨੇ। ਐਂਡ ਪ੍ਰੀਪੇਡਸ, ਇਹ ਜਿਹੜੇ ਜੇ ਉਹਨੇ ਸਰਵਿਸਿਜ਼ ਵਾਸਤੇ ਆਲਰੇਡੀ ਉਹਨੇ ਪੇ ਕਰ ਚੁੱਕਾ ਸੀ, ਰਾਈਟ? ਐਂਡ Escrow ਅਕਾਊਂਟ ਦੇ ਵਿੱਚ, ਜੋ ਉਹਦਾ Escrow ਅਕਾਊਂਟ ਹੈ, ਉਹਦੇ ਵਿੱਚ ਆਪਾਂ ਅਬਾਊਟ $1600 ਸਟਾਰਟ ਕਰ ਰਹੇ ਸੀ। ਓਕੇ, ਜਦੋਂ ਉਹਨੇ ਆਪਣੀ ਕੋ ਫਾਈਲ ਸਟਾਰਟ ਕੀਤੀ ਸੀ, ਆਪਾਂ ਨੂੰ ਲੋਨ ਐਸਟੀਮੇਟ ਦਿੱਤਾ ਸੀ ਅਰਾਊਂਡ $17,000 ਐਂਡ ਜਦੋਂ ਆਪਾਂ ਐਂਡ ਕੀਤਾ ਅਬਾਊਟ $16,000। ਐਂਡ ਆਪਾਂ ਲਾਇਸੈਂਸ ਤਾਂ 8 ਸਟੇਟਸ ਦੇ ਵਿੱਚ, ਇੰਡੀਆਨਾ ਇਨਕਲੂਡਡ ਹੈਗੀ ਹੈ। ਜੇ ਤੁਹਾਨੂੰ ਕੋਈ ਵੀ ਕੁਐਸਚਨ ਹੈਗਾ ਮੋਰਗੇਜ ਵਾਸਤੇ, ਪਲੀਜ਼ ਗੈਟ ਇਨ ਟੱਚ।